ਮੈਂ ਰਵਿੰਦਰ ਸਿੰਘ ਰੋਬਿਨ ਇਸ ਵੇਲੇ ਭਾਰਤ ਪਾਕ ਸਰਹੱਦ ਤੋਂ ਕੁਝ ਮੀਟਰ ਦੂਰੀ ਤੇ ਹਾਂ ਔਰ ਇਸ ਜਗ੍ਹਾ ਨੂੰ ਪੁਲ ਮੋਰਾਂ ਦੇ ਨਾਂ ਤੇ ਵੀ ਔਰ Pul Kanjri ਦੇ ਨਾਮ ਤੇ ਵੀ ਜਾਣਿਆ ਜਾਂਦਾ ਹੈ। ਲੋਕਲ ਇਤਿਹਾਸਕਾਰ ਦੱਸਦੇ ਨੇ ਔਰ ਸਥਾਨਿਕ ਜਿਹੜੇ ਲੋਕ ਨੇ ਉਹ ਮੰਨਦੇ ਨੇ ਕਿ ਇੱਥੇ Maharaja Ranjit Singh ਪੜਾਵ ਕਰਦੇ ਹੁੰਦੇ ਸੀ ਜਦੋਂ ਕਦੀ ਲਾਹੌਰ ਜਾਂਦੇ ਸੀ ਜਾਂ ਅੱਗੇ ਕਿਸੇ ਲੜਾਈ ਵੇਲੇ ਜਾਂਦੇ ਸੀ ਤੇ ਆਪਣੇ ਲਾਮੋ ਲਸ਼ਕਰ ਦੇ ਨਾਲ ਇੱਥੇ ਇੱਕ ਪੜਾਵ ਕੀਤਾ ਜਾਂਦਾ ਸੀ। ਦੱਸਿਆ ਜਾਂਦਾ ਹੈ ਕਿ ਇਸ ਜਗ੍ਹਾ ਤੇ ਉਸ ਵੇਲੇ ਇੱਕ ਡਾਂਸਰ ਹੁੰਦੀ ਸੀ, ਉਹਦਾ ਨਾਚ ਵੇਖਣ ਵਾਸਤੇ, ਉਹ ਡਾਂਸ ਦੇਖਣ ਲਈ Maharaja Ranjit Singh ਇੱਥੇ ਰੁਕਦੇ ਵੀ ਹੁੰਦੇ ਸਨ। ਔਰ ਇਸ ਜਗ੍ਹਾ ਤੇ ਇੱਕ ਨਹਿਰ ਵੀ ਹੁੰਦੀ ਸੀਗੀ। Maharaja Ranjit Singh ਦੇ ਸਮੇਂ ਤੇ ਜਿਸ ਵੇਲੇ ਉਹ ਡਾਂਸਰ Maharaja Ranjit Singh ਨੂੰ ਮਿਲਣ ਜਾ ਰਹੀ ਸੀ ਔਰ ਦੱਸਿਆ ਜਾਂਦਾ ਹੈ ਕਿ ਉਹਦੀ ਚਾਂਦੀ ਦੀ ਜੁੱਤੀ ਉਸ ਨਹਿਰ ਵਿੱਚ ਗਿਰ ਗਈ। ਉਹ ਇੱਕ ਨਿਰਾਸ਼ ਹੋ ਗਈ ਔਰ ਜਦੋਂ Maharaja Ranjit Singh ਕੋਲ ਪਹੁੰਚਦੀ ਹੈ ਤੇ Maharaja Ranjit Singh ਉਸ ਨਹਿਰ ਦੇ ਉੱਪਰ ਪੁਲ ਬਣਾਉਣ ਦਾ ਹੁਕਮ ਦੇ ਦਿੰਦੇ ਨੇ। ਉਸ ਦਿਨ ਤੋਂ ਬਾਅਦ ਇਸ ਜਗ੍ਹਾ ਦਾ ਨਾਮ ਪੁਲ ਮੋਰਾਂ ਜਾਂ Pul Kanjri ਪੈ ਗਿਆ। ਅੱਜ ਇਸ ਜਗ੍ਹਾ ਤੇ ਇੱਕ ਤਲਾਬ ਨਜ਼ਰ ਆਉਂਦਾ ਹੈ, ਇੱਕ ਮੰਦਿਰ ਹੈ, ਇੱਕ ਮਸਜਿਦ ਹੈ। ਅ, ਮਸਜਿਦ ਦੀ ਇੱਕ ਸਟਰਕਚਰ ਹੈਗੀ ਹੈ ਜਿਹੜੀ ਕਿ ਇਸ ਵੇਲੇ ਇਹਦੇ ਪੁਲ ਮੋਰਾਂ ਦੇ ਬਿਲਕੁਲ ਨਾਲ ਹੈਗੀ ਹੈ। ਉਸ ਜਗ੍ਹਾ ਨੂੰ ਅ, ਵਰਤਿਆ ਜਾ ਰਿਹਾ ਹੈ ਕੁਝ ਫੰਕਸ਼ਨਸ ਲਈ, ਅ, ਭਾਰਤ ਪਾਕ ਸਾਂਝ ਨੂੰ ਲੈ ਕੇ ਇੱਥੇ ਸਾਂਝ ਫੈਸਟੀਵਲਸ ਹੋਏ ਨੇ। ਇੱਕ ਜਿਹੜਾ ਤਲਾਬ ਨਮਾ ਇੱਕ ਜਗ੍ਹਾ ਬਣੀ ਹੈ, ਹੁਣ ਉਹ ਸਟੇਟ ਸਟੇਡੀਅਮ ਦਾ ਕੰਮ ਇੱਥੇ ਦਿੰਦੀ ਹੈ। ਅੱਜ ਕੱਲ੍ਹ ਲੋਕ ਇਸ ਜਗ੍ਹਾ ਨੂੰ ਯੂਟਿਲਾਈਜ਼ ਕਰ ਰਹੇ ਨੇ ਪ੍ਰੀ ਵੈਡਿੰਗ ਸ਼ੂਟ ਲਈ ਜਾਂ ਕੁਝ ਇਤਿਹਾਸਕਾਰ ਇਸ ਨੂੰ ਦੇਖਣ ਵੀ ਆਉਂਦੇ ਨੇ।